ਤੁਸੀਂ ਆਪ ਦੀ ਮਰਜ਼ੀ ਕਰਦੇ ਹੋ ਉਸ ਦੇ ਵਿੱਚ, ਆਪ ਦੀ ਮਰਜ਼ੀ ਨਾ ਕਰੋ। ਹਾਲੇਲੂਇਆ। ਆਪ ਦੀ ਮਰਜ਼ੀ ਨਾ ਕਰੋ। ਕਹਿੰਦਾ ਜਿਸ ਪ੍ਰਕਾਰ ਜੇ ਟਹਿਣੀ ਅੰਗੂਰ ਦੀ ਬੇਲ ਦੇ ਵਿੱਚ ਨਾ ਰਵੇ ਤੇ ਆਪਣੇ ਆਪ ਫਲ ਨਹੀਂ ਦਿੰਦੀ, ਉਸੇ ਤਰ੍ਹਾਂ ਕਹਿੰਦਾ ਜੇ ਤੁਸੀਂ ਮੇਰੇ ਵਿੱਚ ਨਹੀਂ, ਤੁਸੀਂ ਆਪਣੇ ਆਪ ਕਦੀ ਵੀ ਫਲ ਨਹੀਂ ਦੇ ਸਕਦੇ। ਸਾਰੇ ਬੋਲੋ ਹਾਲੇਲੂਇਆ। ਕੱਢੋ ਦੋ ਜਿਹਨੂੰ ਕਿਹਾ ਸੀ ਦੂਸਰਾ ਪਤਰਸ 3 ਉਹਦਾ 17 ਤੇ 18। ਹਾਂਜੀ।
ਪਰ ਭਰਾਵੋ, ਤੁਸੀਂ ਇਹ ਪਹਿਲਾਂ ਹੀ ਜਾਣ ਚੁੱਕੇ ਹੋ, ਇਸ ਲਈ ਚੌਕਸ ਰਹੋ ਕਿ ਕਿਤੇ ਤੁਹਾਨੂੰ ਇਹੋ ਜਿਹੇ ਬੇਸੁਲੇ ਮਨੁੱਖ ਧੋਖਾ ਨਾ ਦੇਣ ਅਤੇ ਤੁਸੀਂ ਆਪਣੀ ਅਟਲ ਥਾਂ ਤੋਂ ਥਿੱਕਟ ਕੇ ਡਿੱਗ ਨਾ ਜਾਵੋ।
ਜੀ।
ਸਾਡੇ ਪ੍ਰਭੂ ਅਤੇ ਮੁਕਤੀਦਾਤਾ ਯਿਸੂ ਮਸੀਹ ਦੀ ਕਿਰਪਾ ਅਤੇ ਗਿਆਨ ਵਿੱਚ ਵਧਦੇ ਜਾਵੋ।
ਆਮੀਨ।
ਆਮੀਨ।
ਹਾਲੇਲੂਇਆ, ਹਾਲੇਲੂਇਆ। ਲਿਖਿਆ, ਸੋ ਹੇ ਪਿਆਰਿਓ, ਜਦੋਂ ਤੁਸੀਂ ਅੱਗੇ ਹੀ ਇਹ ਗੱਲਾਂ ਜਾਣਦੇ ਹੋ ਤਾਂ ਚੌਕਸ ਰਹੋ, ਭਾਈ ਕਿਤੇ ਨਾ ਹੋਵੇ ਜੋ ਦੁਸ਼ਟ ਦੀ ਭੁੱਲ ਨਾਲ ਭਰਮ ਕੇ ਆਪਣੀ ਦ੍ਰਿੜਤਾ ਤੋਂ ਡਿੱਗ ਪਓ, ਪਰ ਸਾਡੇ ਪ੍ਰਭੂ ਅਤੇ ਮੁਕਤੀਦਾਤੇ ਯਿਸੂ ਮਸੀਹ ਦੀ ਕਿਰਪਾ ਅਤੇ ਗਿਆਨ ਵਿੱਚ ਵੱਧਦੇ ਜਾਓ। ਬੋਲੋ ਆਮੀਨ। ਪਰਮੇਸ਼ਵਰ ਹੀ ਚਾਹੁੰਦਾ ਹੈ। ਓਏ ਅੱਡ ਕਰੋ ਬੱਚਿਆਂ ਨੂੰ ਸਾਰਿਆਂ ਨੂੰ, ਕਰੋ ਅੱਡ। ਸਾਰੇ ਬੋਲੋ ਹਾਲੇਲੂਇਆ। ਤੁਸੀਂ ਦੇਖੋ ਇਸ ਜਗ੍ਹਾ ਤੇ ਕੀ ਕਹਿੰਦਾ, ਕਹਿੰਦਾ ਵੀ ਤੁਸੀਂ ਪਰਮੇਸ਼ਵਰ ਦੇ ਵਿੱਚ ਵਧੋ, ਤੁਸੀਂ ਆਪਦੀ ਦ੍ਰਿੜਤਾ ਚ, ਕਹਿੰਦਾ ਤੁਸੀਂ ਪਹਿਲਾਂ ਤੋਂ ਹੀ ਜਾਣਦੇ ਹੋ ਚੀਜ਼ਾਂ ਨੂੰ, ਤੁਹਾਨੂੰ ਭੁੱਲ ਨਹੀਂ, ਤੁਹਾਨੂੰ ਸਾਰਾ ਕੁਝ ਸਿਖਾਇਆ ਗਿਆ। ਪਾਪ ਕਰੋਗੇ ਡਿੱਗੋਗੇ, ਗੁਨਾਹ ਕਰੋਗੇ ਡਿੱਗੋਗੇ, ਪਰਮੇਸ਼ਵਰ ਤੋਂ ਦੂਰ ਹੋ ਜਾਓਗੇ। ਹਾਲੇਲੂਇਆ। ਸਭ ਕੁਝ ਤੁਹਾਨੂੰ ਸਿਖਾਇਆ ਗਿਆ ਹੈ, ਪਰ ਤੁਹਾਡੇ ਨਾਮ ਮਸੀਹ ਦੇ ਵਿੱਚ ਨਾ ਵਧਣ ਦਾ ਕਾਰਨ ਅੱਜ ਮੈਂ ਤੁਹਾਨੂੰ ਦੱਸਦਾ ਪਿਆ ਵਾਂ। ਤੁਹਾਡੇ ਨਾ ਵਧਣ ਦਾ ਕਾਰਨ ਕੀ ਹੈ? ਤੁਸੀਂ ਪਰਮੇਸ਼ਵਰ ਤੋਂ ਅੱਡ ਹੋ ਕੇ ਕੁਝ ਕਰਨਾ ਚਾਹੁੰਦੇ ਪਰ ਕਾਰਨ ਨਹੀਂ ਪਾਉਂਦੇ, ਵਧਣਾ ਚਾਹੁੰਦੇ ਪਰ ਵਧ ਨਹੀਂ ਪਾਉਂਦੇ, ਗ੍ਰੇਸ ਪਾਉਣਾ ਚਾਹੁੰਦੇ ਪਰ ਮਿਲਦੀ ਨਹੀਂ। ਸਾਰੇ ਬੋਲੋ ਹਾਲੇਲੂਇਆ, ਹਾਲੇਲੂਇਆ। ਪਰਮੇਸ਼ਵਰ ਤੋਂ ਅੱਡ ਹੋ ਕੇ ਕੁਝ ਵੀ ਨਹੀਂ ਕਰ ਸਕਦੇ। ਕਹਿੰਦਾ ਹੇ ਪਿਆਰਿਓ, ਸਾਰੇ ਬੋਲੋ ਹਾਲੇਲੂਇਆ। ਕਹਿੰਦਾ ਹੇ ਪਿਆਰਿਓ, ਕਹਿੰਦਾ ਜਿਹੜੀ ਮੈਂ ਗੱਲ ਤੁਹਾਨੂੰ ਕਹੀ ਪਹਿਲਾਂ ਨੂੰ ਤੁਸੀਂ ਜਾਣਦੇ ਹੋ, ਉਹਦੇ ਤੇ ਧਿਆਨ ਦਿਓ ਤੇ ਅੱਗੇ ਵਧੋ।
ਕਹਿੰਦਾ ਤੁਸੀਂ ਅੱਗੇ ਇਹ ਸਾਰੀਆਂ ਗੱਲਾਂ ਜਾਣਦੇ ਹੋ, ਚੌਕਸ ਰਹੋ, ਕਿਤੇ ਨਾ ਹੋਵੇ ਦੁਸ਼ਟ, ਦੁਸ਼ਟ ਜਿਹੜਾ ਤੁਹਾਨੂੰ ਭਰਮ ਦੇ ਵਿੱਚ ਪਾਉਂਦਾ ਹੈ, ਜਿਹੜਾ ਤੁਹਾਨੂੰ ਭਰਮਾਉਂਦਾ ਹੈ, ਉਹ ਜਿਹੜੀ ਦ੍ਰਿੜਤਾ ਤੁਹਾਨੂੰ ਪਰਮੇਸ਼ਵਰ ਦੇ ਵੱਲੋਂ ਮਿਲੀ ਹੈ, ਉਹਦੇ ਤੋਂ ਤੁਸੀਂ ਕਿਤੇ ਡਿੱਗ ਨਾ ਪਾਓ। ਸਾਰੇ ਬੋਲੋ ਹਾਲੇਲੂਇਆ। ਉਹ ਜਿਹੜੀ ਦ੍ਰਿੜਤਾ, ਜਿਹੜੀ ਗ੍ਰੇਸ ਤੁਹਾਨੂੰ ਮਿਲਦੀ ਹੈ, ਉਹਦੇ ਤੋਂ ਡਿੱਗ ਨਾ ਪਾਓ ਤੁਸੀਂ। ਸਾਰੇ ਬੋਲੋ ਹਾਲੇਲੂਇਆ, ਹਾਲੇਲੂਇਆ। ਅੱਗੇ ਲਿਖਿਆ, ਕਹਿੰਦਾ, ਪਰ ਸਾਡੇ ਪ੍ਰਭੂ ਅਤੇ ਮੁਕਤੀਦਾਤਾ ਯਿਸੂ ਮਸੀਹ ਦੀ ਕਿਰਪਾ ਅਤੇ ਗਿਆਨ ਵਿੱਚ ਅੱਗੇ ਵਧਦੇ ਜਾਓ।